ਅੱਜ ludhiana ਦੇ ਵਿੱਚ ਆਮ ਆਦਮੀ ਪਾਰਟੀ ਦੇ MLA Ashok Prashar Pappi ਵੱਲੋਂ ਇਸਲਾਮੀਆ ਸਕੂਲ ਗਵਰਨਮੈਂਟ ਹਾਈ ਸਕੂਲ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਹਲਕਾ ਸੈਂਟਰ ਦੇ ਵਿੱਚ ਇਸਲਾਮੀਆ ਸਕੂਲ ਦੇ ਵਿੱਚ 550 ਬੱਚਿਆਂ ਨੂੰ ਸਰਦੀਆਂ ਦੀ ਡਰੈਸਾਂ ਵੰਡੀਆਂ ਗਈਆਂ ਅਤੇ ਗਰਮੀਆਂ ਦੇ ਵਿੱਚ ਗਰਮੀ ਦੀ ਡਰੈਸਾਂ ਇਸ ਸਕੂਲ ਦੇ ਵਿੱਚ ਵੰਡੀਆਂ ਜਾਂਦੀਆਂ ਨੇ। ਇਸ ਦੌਰਾਨ ਅਸ਼ੋਕ ਪ੍ਰੈਸ਼ਰ ਪੱਪੀ ਵੱਲੋਂ ਦੱਸਿਆ ਗਿਆ ਕਿ ਇਹ ਉਪਰਾਲਾ ਉਹਨਾਂ ਦੇ ਵੱਲੋਂ ਸਾਲ ਦੇ ਵਿੱਚ ਦੋ ਵਾਰ ਕਰਵਾਇਆ ਜਾਂਦਾ ਹੈ। ਇਸ ਦੌਰਾਨ ਅਸ਼ੋਕ ਪ੍ਰੈਸ਼ਰ ਪੱਪੀ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਗਿਆ ਕਿ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਇਹ ਉਪਰਾਲਾ ਹਰ ਸਾਲ ਕੀਤਾ ਜਾਂਦਾ ਹੈ ਅਤੇ ਇਸ ਦੌਰਾਨ ਅਸ਼ੋਕ ਪ੍ਰੈਸ਼ਰ ਪੱਪੀ ਵੱਲੋਂ ਕਿਹਾ ਗਿਆ ਕਿ ਹਰ ਕੋਈ ਮੰਦਰਾਂ ਦੇ ਵਿੱਚ ਦਾਨ ਤਾਂ ਕਰਦਾ ਹੈ, ਪਰੰਤੂ ਜਿਨ੍ਹਾਂ ਬੱਚਿਆਂ ਨੂੰ ਜ਼ਰੂਰਤ ਹੈ ਉਹਨਾਂ ਨੂੰ ਦਾਨ ਕਰਨ ਦੇ ਨਾਲ ਉਹਨਾਂ ਨੂੰ ਬਹੁਤ ਜ਼ਿਆਦਾ ਖੁਸ਼ੀ ਮਿਲਦੀ ਹੈ। ਬਾਕੀ ਤੁਸੀਂ ਵੀ ਸੁਣੋ ਇਸ ਮੌਕੇ ਆਮ ਆਦਮੀ ਪਾਰਟੀ ਦੇ MLA ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਇਸ ਸੰਬੰਧੀ ਹੋਰ ਕੀ ਗੱਲਬਾਤ ਕੀਤੀ ਗਈ।
ਇਹ ਇਸਲਾਮੀਆ ਸਕੂਲ ਗੌਰਮੈਂਟ ਹਾਈ ਸਕੂਲ ਆ। ਇਹ ਹਰ ਇੱਕ ਸਾਲ ਅਸੀਂ ਹਲਕਾ ਸੈਂਟਰ ਦੇ ਇਸਲਾਮੀਆ ਸਕੂਲ ਦੇ ਵਿੱਚ 550 ਬੱਚਿਆਂ ਨੂੰ ਜਿਹੜਾ ਸਰਦੀਆਂ ਦੀ ਡਰੈਸ, ਸਰਦੀਆਂ ਤੋਂ ਬਾਅਦ ਜਦੋਂ ਗਰਮੀਆਂ ਆਉਂਦੀਆਂ ਉਦੋਂ ਗਰਮੀਆਂ ਦੀ ਡਰੈਸ, ਸਾਲ 'ਚ ਦੋ ਵਾਰੀ ਅਸੀਂ ਸਾਰੇ ਰਲ ਕੇ, ਸਾਡੇ ਅਜੇ ਨਈਅਰ ਟੈਂਕੀ ਜੀ, ਸਾਬਕਾ ਕੌਂਸਲਰ ਰਾਜੂ ਵੋਹਰਾ ਜੀ, ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵਲੰਟੀਅਰ ਸਾਥੀ ਆ, ਵਿੱਕੀ ਜੀ, ਸਾਰੇ ਜਿੰਨੇ ਵੀ ਅਸੀਂ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਹੋਏ ਸਾਥੀ ਆ ਮੇਰੇ, ਅਸੀਂ ਸਾਰੇ ਉਪਰਾਲਾ ਕਰਦੇ ਆ ਕਿਉਂਕਿ ਇਹ ਉਪਰਾਲਾ ਬਹੁਤ ਵੱਡਾ ਵਾ। ਇਹ ਉਪਰਾਲਾ ਕਰਨ ਵਾਲੇ ਸਾਡੇ ਆਦੇਸ਼ ਬਜਾਜ ਜੀ ਤੇ ਉਹਨਾਂ ਦੇ ਨਾਲ ਸਾਥੀ, ਉਹਨਾਂ ਦੇ ਵੀਰ ਸਾਰੇ ਰਲ ਕੇ ਇਹ ਕਰਦੇ ਆ। ਸਤੀਸ਼ ਚਾਚਾ ਜੀ, ਸਾਰੇ ਸਾਡੇ ਸਾਥੀ ਜਿਹੜੇ ਆ ਨਾਲ ਰਲ ਕੇ ਕਰਦੇ ਆ, ਮੇਰੇ ਵੱਡੇ ਭਾਈ ਵੀ ਆ ਔਰ ਸਾਰੇ ਅਸੀਂ ਰਲ ਕੇ ਬਹੁਤ ਵੱਡਾ ਉਪਰਾਲਾ। ਦੇਖੋ, ਮੰਦਰ ਗੁਰਦੁਆਰਾ ਸਾਹਿਬ ਦੇ ਅੰਦਰ ਤਾਂ ਜੋ ਚੜ੍ਹਾਵਾ ਚੜ੍ਹਦਾ ਉਹ ਚੜ੍ਹਦਾ ਹੀ ਰਹਿੰਦਾ ਵਾ, ਪਰ ਕਿਸੇ ਬੱਚੇ ਨੂੰ ਜਿਹਨੂੰ ਸਰਦੀ ਦੀ ਰੋਕਣ ਦੀ ਜ਼ਰੂਰਤ ਆ, ਅਗਰ ਉਹਨੂੰ ਉਹਦੀ ਡਰੈਸ ਮਿਲ ਜਾਂਦੀ ਆ, ਮੈਨੂੰ ਦੱਸਦੇ ਹੋਏ ਇਸ ਗੱਲ ਦੀ ਖੁਸ਼ੀ ਹੁੰਦੀ ਆ ਕਿ ਜਿਹੜੇ ਅੱਜ ਤੋਂ ਅਸੀਂ ਪਿਛਲੇ ਸਾਲ ਜਾਂ ਉਦੋਂ ਪਿਛਲੇ ਸਾਲ ਡਰੈਸਾਂ ਦਿੱਤੀਆਂ ਸੀ ਇਹਨਾਂ ਬੱਚਿਆਂ ਨੂੰ, ਅੱਜ ਉਹੀ ਡਰੈਸਾਂ ਉਹ ਬੱਚੇ ਅੱਜ 2-2 ਸਾਲ ਹੋ ਗਏ ਉਹ ਵੀ ਪਾਈ ਫਿਰਦੇ ਆ ਤੇ ਪਿਛਲੇ ਸਾਲ ਵਾਲੀ ਵੀ ਪਾਈ ਫਿਰਦੇ ਆ, ਹੁਣ ਉਹਨਾਂ ਨੂੰ ਨਵੀਂ ਮਿਲ ਰਹੀ ਆ। ਕਿੱਡਾ ਵਧੀਆ ਉਪਰਾਲਾ ਵਾ, ਇਹ ਸਾਰੇ ਸਾਥੀਆਂ ਨਾਲ ਲੱਗ ਕੇ ਅਸੀਂ ਕਰਦੇ ਆ। ਜਦੋਂ ਬੱਚੇ 2-2 ਸਾਲਾਂ ਦੇ ਉਹੀ ਗਰਮ ਡਰੈਸਾਂ ਪਾ ਕੇ, ਜਦੋਂ ਹੁਣ ਗਰਮੀਆਂ ਆਊਗੀਆਂ ਉਦੋਂ ਗਰਮੀਆਂ ਦੀ ਡਰੈਸ ਮਿਲਣੀ ਆ। ਇਹ ਹਰ ਬੰਦੇ ਨੂੰ ਇਹੋ ਜਿਹਾ ਉਪਰਾਲਾ ਕਰਨਾ ਚਾਹੀਦਾ। ਇਹ ਬਹੁਤ ਵਧੀਆ ਉਪਰਾਲਾ ਔਰ ਇਹੋ ਜਿਹੀ ਜਿਹੜੀ ਉਪਰਾਲੇ ਦੀ ਲੜੀ ਆ ਉਹ ਹਰ ਇੱਕ ਸਕੂਲ 'ਚ, ਗੌਰਮੈਂਟ ਸਕੂਲਾਂ 'ਚ ਖਾਸ ਕਰਕੇ ਹਰ ਬੰਦੇ ਨੂੰ ਕਰਨੀ ਚਾਹੀਦੀ ਆ, ਜਿਹੜਾ ਜਿਹੜਾ ਆਪਣੇ ਆਪਣੇ ਇਲਾਕੇ ਦੇ ਵਿੱਚ ਗੌਰਮੈਂਟ ਸਕੂਲ ਆ।
ਜੀ, ਜਿਵੇਂ ਸਰ ਤੁਸੀਂ ਖੁਦ ਆਪ ਆ ਕੇ ਸਕੂਲਾਂ ਦੇ ਵਿੱਚ ਵਿਜ਼ਿਟ ਕਰ ਰਹੇ ਹੋ, ਕੱਪੜੇ ਵੰਡ ਰਹੇ ਹੋ, ਪਹਿਲਾਂ ਵੀ ਸਰਕਾਰਾਂ ਆਈਆਂ ਸੀ, ਉਹਨਾਂ ਨੇ ਕੋਈ ਇਦਾਂ ਦਾ ਕਦਮ ਨਹੀਂ ਚੱਕਿਆ ਸੀਗਾ?
ਦੇਖੋ ਜੀ, ਇਹ ਹਰ ਬੰਦੇ ਦੇ ਵੱਸ ਦੀ ਗੱਲ ਨਹੀਂ ਹੁੰਦੀ, ਸਭ ਮਾਲਕ ਦੀਆਂ ਡਿਊਟੀਆਂ ਨੇ।
ਇਹ ਬੰਦਾ ਕੁਛ ਨਹੀਂ ਕਰਦਾ, ਕਰੇ ਕਰਾਵੇ ਬਾਣੀ 'ਚ ਲਿਖਿਆ ਆਪੋ ਆਪ। ਇਹ ਬੰਦੇ ਦੇ ਕਿਸੇ ਦੇ ਹੱਥ ਨਹੀਂ ਗਾ, ਇਹ ਬੰਦਾ ਆਪ ਨਹੀਂ ਕਰਦਾ, ਉਹ ਮਾਲਕ ਕਰਾਉਂਦਾ, ਪਰ ਕਰਨਾ ਚਾਹੀਦਾ। ਮਾਲਕ ਨੇ ਆਪਾਂ ਨੂੰ ਸੁਣਨ ਲਈ ਕੰਨ ਦਿੱਤੇ ਆ, ਬੋਲਣ ਲਈ ਮੂੰਹ ਦਿੱਤਾ, ਸੋਚਣ ਲਈ ਆਪਣੀ ਸ਼ਕਤੀ ਦਿੱਤੀ ਆ। ਜਦੋਂ ਆਪਾਂ ਆਪਣੀ ਸੋਚਣ ਸ਼ਕਤੀ ਦੇ ਨਾਲ ਸੋਚਦੇ ਆ ਵੀ ਕਿਹੜੇ ਬੰਦੇ ਦੀ ਕਿਹੜੀ ਜ਼ਰੂਰਤ ਆ, ਉਹਦੀ ਜ਼ਰੂਰਤ ਪੂਰੀ ਕਰਨੀ, ਇਹਦੇ ਨਾਲ ਵੱਡਾ ਕੋਈ ਉਪਰਾਲਾ ਨਹੀਂ ਗਾ, ਇਹ ਹਰ ਬੰਦੇ ਨੂੰ ਕਰਨਾ ਚਾਹੀਦਾ।
ਇਦਾਂ ਦੇ ਉਪਰਾਲੇ ਹੋਰ ਵੀ ਕੀਤੇ ਜਾਣਗੇ ਤੁਹਾਡੇ ਵੱਲੋਂ?
ਬਿਲਕੁਲ ਕੀਤੇ ਜਾਣਗੇ, ਜਿਹੜੇ ਕਿਸੇ ਦੇ ਭਲਾਈ ਵਾਲੇ ਉਪਰਾਲੇ ਆ। ਲੋਕਾਂ ਨੇ ਸਾਨੂੰ ਸੇਵਾਦਾਰ ਤਾਂ ਹੀ ਬਣਾਇਆ। ਜੇ ਅਸੀਂ ਭਲਾਈ ਵਾਲੇ ਉਪਰਾਲੇ ਕਰਾਂਗੇ, ਸਾਨੂੰ ਦੇਖ ਕੇ ਲੋਕ ਵੀ ਵੱਡਾ ਯੋਗਦਾਨ ਪਾਉਗੇ। ਜਿਵੇਂ ਇੱਥੇ ਇਹ ਸਾਡੇ ਆਦੇਸ਼ ਬਜਾਜ ਜੀ, ਉਹਨਾਂ ਦੇ ਨਾਲ ਸਾਥੀ ਸਾਰੇ ਜਿੰਨੇ ਵੀ ਉਹਨਾਂ ਦੇ ਨਾਲ ਉਹਨਾਂ ਦੇ ਦੋਸਤ ਆ, ਸਾਰੇ ਰਲ ਕੇ ਅਸੀਂ ਇਸ ਉਪਰਾਲੇ ਨੂੰ ਕਰਦੇ ਆ। ਇਹ ਉਪਰਾਲਾ ਜਿਹੜਾ ਵਾ ਬਹੁਤ ਵਧੀਆ ਉਪਰਾਲਾ। ਮੈਂ ਸਾਰੇ ludhiana ਵਾਸੀਆਂ ਨੂੰ ਕਹੂੰਗਾ, ਆਪਣੇ ਆਪਣੇ ਹਲਕੇ ਦੇ ਅੰਦਰ ਜਿੰਨੇ ਵੀ ਗੌਰਮੈਂਟ ਸਕੂਲ ਆ, ਸਾਰੇ ਸਕੂਲਾਂ ਦੇ ਵਿੱਚ ਆਪਣਾ ਆਪਣਾ ਉਪਰਾਲਾ ਬਣਾ ਕੇ, ਇਹ ਇੱਕ ਲਕਸ਼ ਬਣਾ ਕੇ ਹਰ ਬੱਚੇ ਨੂੰ ਜਿਹਨੂੰ ਜਿਹਦੀ ਜ਼ਰੂਰਤ ਆ ਉਹਦੀ ਪੂਰੀ ਕਰਨੀ ਚਾਹੀਦੀ ਆ।